ਝਾੜੂ ਬਰਦਾਰ ਤੇਰੇ ਦਰ ਦੇ, ਚਰਨਾਂ 'ਚ ਅਰਜ਼ਾਂ ਗੁਜ਼ਾਰਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਚੱਲ ਸ਼ਰਧਾ ਦੇ ਨਾਲ ਦਾਤਾ, ਜੋ ਵੀ ਦਰ ਤੇਰੇ ਤੇ ਆਵੇ।
ਖਾਲੀ ਕੋਈ ਮੁੜਦਾ, ਮਨ ਇੱਛਿਆ ਸੋ ਫਲ ਪਾਵੇ।
ਜੀ ਸ਼ਰਧਾ ਦੇ ਨਾਲ ਦਾਤਾ, ਜੋ ਵੀ ਦਰ ਤੇਰੇ ਤੇ ਆਵੇ।
ਨਾ ਖਾਲੀ ਕੋਈ ਮੁੜਦਾ, ਮਨ ਇੱਛਿਆ ਸੋ ਫਲ ਪਾਵੇ।
ਰਹਿਮਤਾਂ ਦਾ ਹੱਥ ਰੱਖ ਸਿਰ ਤੇ, ਨਾਮ ਸੇਵਾ
ਬੰਦਗੀ ਪਿਆਰ ਦੇ।
ਮਿਹਰ ਕਰ, ਮਿਹਰ ਕਰ ਦਾਤਿਆ,
ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ।
ਮਿਹਰ ਕਰ, ਮਿਹਰ ਕਰ ਦਾਤਿਆ,
ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ।
ਮਨ ਨੀਵਾਂ ਤੇ ਮਤੀ ਉੱਚੀ, ਮਨ ਨੀਵਾਂ ਤੇ ਮਤੀ ਉੱਚੀ, ਤੂੰ ਬਖਸ਼ ਮਿਹਰਾਂ ਦੇ ਸਾਈਂ।
ਲੱਜ ਪਤ ਅਸਾਂ ਦੀ ਰੱਖਣੀ, ਇੱਕ ਨਦਰ ਸਵੱਲੀ ਪਾਈਂ।
ਮਨ ਨੀਵਾਂ ਤੇ ਮਤੀ ਉੱਚੀ, ਤੂੰ ਬਖਸ਼ ਮਿਹਰਾਂ ਦੇ ਸਾਈਂ।
ਲੱਜ ਪਤ ਅਸਾਂ ਦੀ ਰੱਖਣੀ, ਇੱਕ ਨਦਰ ਸਵੱਲੀ ਪਾਈਂ।
ਲੱਖਾਂ ਤੇ ਕਰੋੜਾਂ ਤਾਰੇ ਆਪ ਨੇ, ਅਸਾਂ ਦੇ ਵੀ
ਬੇੜੇ ਕਰ ਪਾਰ ਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ।
ਤੁਸੀਂ ਕੁੱਲ ਦੁਨੀਆ ਦੇ ਵਾਲੀ, ਤੁਸੀਂ ਕੁੱਲ ਦੁਨੀਆ ਦੇ ਵਾਲੀ, ਕਰੋ ਕਿਰਪਾ ਸਾਡੇ ਉੱਤੇ।
ਦੁੱਖ ਰੋਗ ਮਿਟਾ ਸੁੱਖ ਬਖਸ਼ੋ, ਦੁੱਖ ਰੋਗ ਮਿਟਾ ਸੁੱਖ ਬਖਸ਼ੋ, ਤੇ ਭਾਗ ਜਗਾ ਦੋ ਸੁੱਤੇ।
ਤੁਸੀਂ ਕੁੱਲ ਦੁਨੀਆ ਦੇ ਵਾਲੀ, ਤੁਸੀਂ ਕੁੱਲ ਦੁਨੀਆ ਦੇ ਵਾਲੀ, ਕਰੋ ਕਿਰਪਾ ਸਾਡੇ ਉੱਤੇ।
ਦੁੱਖ ਰੋਗ ਮਿਟਾ ਸੁੱਖ ਬਖਸ਼ੋ, ਦੁੱਖ ਰੋਗ ਮਿਟਾ ਸੁੱਖ ਬਖਸ਼ੋ, ਤੇ ਭਾਗ ਜਗਾ ਦੋ ਸੁੱਤੇ।
ਯਾਦ ਤੇਰੀ ਕਦੇ ਵੀ ਨਾ ਵਿਸਰੇ, ਕਰ
ਇਹ ਪਰ ਉਪਕਾਰ ਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ।
ਓ ਸੁਣਿਆ ਉਹਨਾਂ ਦਾ ਹੋਵੇ ਅਖ਼ਲਾਕ ਉੱਚਾ, ਤੇ ਜਿਹੜੇ ਤੇਰੀ ਹਜ਼ੂਰੀ ਵਿੱਚ ਝੁਕ ਜਾਂਦੇ। ਜੀਵਨ ਲਹਿਰ ਫਿਰ ਉਹਨਾਂ ਚੋਂ ਹੋਏ ਪੈਦਾ, ਤੇ ਸੋਮੇ ਧਰਮ ਦੇ ਜਿਹੜੇ ਨੇ ਰੁਕ ਜਾਂਦੇ।
ਹੋ ਜੀਵਨ ਲਹਿਰ ਫਿਰ ਉਹਨਾਂ ਚੋਂ ਹੋਏ ਪੈਦਾ, ਤੇ ਸੋਮੇ ਧਰਮ ਦੇ ਜਿਹੜੇ ਨੇ ਰੁਕ ਜਾਂਦੇ। ਓ ਸ਼ਰਧਾ ਨਾਲ ਜੋ ਤੇਰੇ ਦਰਬਾਰ ਆਵੇ, ਤੇ ਉਹਦੇ ਗੇੜ 84 ਦੇ ਮੁੱਕ ਜਾਂਦੇ, ਤੇ ਉਹਦੇ ਗੇੜ 84 ਦੇ ਮੁੱਕ ਜਾਂਦੇ। ਅਸੀਂ ਆਏ ਤੁਹਾਡੀ ਸ਼ਰਣੀ, ਸਾਨੂੰ ਚਰਨਾਂ ਦੇ ਨਾਲ ਲਾ ਲਓ।
ਦਿਓ ਮਾਰੋ ਬੁਰਿਆਈਆਂ, ਆਪਣਾ ਜਸ ਆਪ ਕਰਾ ਲਓ।
ਅਸੀਂ ਆਏ ਤੁਹਾਡੀ ਸ਼ਰਣੀ, ਸਾਨੂੰ ਚਰਨਾਂ ਦੇ ਨਾਲ ਲਾ ਲਓ।
ਗੁਣ ਦਿਓ ਮਾਰੋ ਬੁਰਿਆਈਆਂ, ਆਪਣਾ ਜਸ ਆਪ ਕਰਾ ਲਓ।
ਹੱਥ ਜੋੜ ਸੰਧੂ ਕਰੇ ਬੇਨਤੀ, ਸਾਰੇ ਸਾਡੇ
ਕਾਰਜ ਸਵਾਰ ਦੇ।
ਮਿਹਰ ਕਰ, ਮਿਹਰ ਕਰ
ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ।
ਹੋ ਹੋ।